ਇਹ ਜੋੜਾ ਲਵਾਰਸ ਕੁੱਤਿਆਂ ਦੀ ਕਰ ਰਿਹਾ ਏ ਸੇਵਾ। ਜ਼ਖਮੀ ਤੇ ਬਿਮਾਰ ਕੁੱਤਿਆਂ ਦਾ ਖੁਦ ਕਰਾਉਂਦੇ ਨੇ ਇਲਾਜ। ਆਪਣੇ ਹੱਥੀਂ ਖਵਾਉਂਦੇ ਨੇ ਕੁੱਤਿਆਂ ਨੂੰ ਰੋਟੀ। ਪੰਜਾਬ ਦੇ ਵਿੱਚ ਵੱਡੀ ਗਿਣਤੀ ਲਵਾਰਸ ਕੁੱਤਿਆਂ ਦੀ ਹੋ ਚੁੱਕੀ ਹੈ, ਪਰ ਇਹਨਾਂ ਬੇਜ਼ੁਬਾਨਾਂ ਲਈ ਖੁਰਾਕ ਦੀ ਬਹੁਤ ਜ਼ਿਆਦਾ ਕਮੀ ਹੈ ਤੇ ਨਾਲ ਹੀ ਬਹੁਤ ਸਾਰੇ ਹਾਦਸਿਆਂ ਦਾ ਵੀ ਇਹ ਕੁੱਤੇ ਸ਼ਿਕਾਰ ਹੋ ਜਾਂਦੇ ਨੇ। ਇਸ ਤੋਂ ਬਿਨਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਪੀੜਤ ਰਹਿੰਦੇ ਨੇ। ਪਰ ਕਿਤੇ ਨਾ ਕਿਤੇ ਕੁਝ ਕੁ ਲੋਕ ਤੇ ਸਮਾਜ ਸੇਵੀ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਲਈ ਅਣਥੱਕ ਮਿਹਨਤ ਕਰਦੇ ਨੇ। ਅਜਿਹਾ ਇੱਕ ਪਰਿਵਾਰ ਹੈ ਜੋ ਕਿ faridkot ਦਾ ਰਹਿਣ ਵਾਲਾ ਹੈ। ਪਤੀ ਪਤਨੀ ਦੋਨੋਂ faridkot ਵਿੱਚ ਸਾਢੇ ਤਿੰਨ ਸੌ ਦੇ ਕਰੀਬ ਲਵਾਰਸ ਕੁੱਤਿਆਂ ਦੀ ਹਰ ਪੱਖੋਂ ਹਰ ਰੋਜ਼ ਸੇਵਾ ਕਰਦੇ ਨੇ। ਇਹਨਾਂ ਪਤੀ ਪਤਨੀ ਦਾ ਜ਼ਿਆਦਾਤਰ ਸਮਾਂ ਦਸ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ ਇਹਨਾਂ ਬੇਜ਼ੁਬਾਨਾਂ ਦੇ ਨਾਲ ਹੀ ਬਤੀਤ ਹੁੰਦਾ ਹੈ। ਆਪਣੇ ਹੱਥੀਂ ਖਾਣਾ ਤਿਆਰ ਕਰਵਾ ਕੇ ਇਹਨਾਂ ਕੁੱਤਿਆਂ ਨੂੰ ਖਵਾਉਣ ਵਾਲੀ ਮਹਿਲਾ ਸੁਖਵਿੰਦਰ ਕੌਰ ਵਾਲੀਆ ਨੇ ਦੱਸਿਆ ਹੈ ਕਿ ਉਹਨਾਂ ਦੇ ਦੋ ਪੁੱਤਰ ਨੇ ਜੋ ਕਿ ਵਿਦੇਸ਼ ਵਿੱਚ ਰਹਿੰਦੇ ਨੇ। ਉਹਨਾਂ ਦਾ ਇੱਕ ਪੁੱਤਰ ਵਿਦੇਸ਼ ਜਾਣ ਤੋਂ ਪਹਿਲਾਂ ਇਹਨਾਂ ਕੁੱਤਿਆਂ ਦੀ ਸੇਵਾ ਕਰਦਾ ਸੀ। ਉਸ ਦੇ ਵਿਦੇਸ਼ ਜਾਣ ਤੋਂ ਬਾਅਦ ਇਸ ਸੇਵਾ ਦੀ ਜ਼ਿੰਮੇਵਾਰੀ ਅਸੀਂ ਲੈ ਲਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਨਾਲ faridkot ਦੇ ਕੁਝ ਕੁ ਨੌਜਵਾਨ ਤੇ ਇੱਕ ਕੁੜੀ ਵੀ ਇਸ ਸੇਵਾ ਵਿੱਚ ਸਾਡਾ ਸਾਥ ਦੇ ਰਹੇ ਨੇ। ਉਹਨਾਂ ਨੇ ਦੱਸਿਆ ਕਿ ਰੋਜ਼ਾਨਾ ਪੱਚੀ ਕਿਲੋ ਦੇ ਕਰੀਬ ਚਾਵਲ, ਤਿੰਨ ਕਿਲੋ ਦੇ ਕਰੀਬ ਦੁੱਧ ਤੇ ਹੋਰ ਖਾਣਾ ਵੀ ਇਹਨਾਂ ਵਾਸਤੇ ਸਵੇਰੇ ਦਸ ਵਜੇ ਬਣਨਾ ਸ਼ੁਰੂ ਹੋ ਜਾਂਦਾ ਹੈ। ਸਾਰਾ ਖਾਣਾ ਪੂਰੀ ਤਰ੍ਹਾਂ ਕੰਪਲੀਟ ਕਰਕੇ ਛੇ ਵਜੇ ਅਸੀਂ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਹੱਥੀਂ ਇਹਨਾਂ ਕੁੱਤਿਆਂ ਨੂੰ ਖਾਣਾ ਖਵਾ ਕੇ ਆਉਂਦੇ ਹਾਂ। ਉਹਨਾਂ ਨੇ ਬੇਨਤੀ ਕੀਤੀ ਹੈ ਕਿ ਹਰ ਰੋਜ਼ ਦੇ ਕਰੀਬ ਲਗਭਗ ਹਜ਼ਾਰ ਰੁਪਏ ਦਾ ਖਰਚਾ ਆ ਜਾਂਦਾ ਹੈ। ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਜ਼ਰੂਰ ਕਰ ਸਕਦਾ ਹੈ।
ਨਹੀਂ ਬਸ ਸਰ, ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਚਲੋ ਜੇ ਇਹਨਾਂ ਤੱਕ ਇਹ ਮੇਰੀ ਵੀਡੀਓ ਪਹੁੰਚਦੀ ਹੈ, ਉਹ ਵੱਧ ਤੋਂ ਵੱਧ ਸਾਡੀ ਹੈਲਪ ਕਰਨ ਵੀ ਅਸੀਂ ਇਸ ਜਗ੍ਹਾ ਨਾਲ ਸ਼ੈਲਟਰ ਬਣਾ ਸਕੀਏ। ਅਤੇ ਜਿਹੜੇ ਬੱਚੇ ਬਿਮਾਰ ਹੈ, ਗਾਵਾਂ ਦਾ ਬਹੁਤ ਜ਼ਿਆਦਾ ਟਰੀਟਮੈਂਟ ਹੈ, ਵੀਡੀਓ 'ਚ ਵੀ ਦੇਖ ਲੈਣਗੇ, ਗਾਵਾਂ ਦਾ ਵੀ ਟਰੀਟਮੈਂਟ ਕਰਦੇ ਹਾਂ। ਜ਼ਿਆਦਾ ਸੀਰੀਅਸ ਵਗੈਰਾ ਹੁੰਦੇ, ਸਾਨੂੰ ਬਾਹਰ ਭੇਜਣੀਆਂ ਪੈਂਦੀਆਂ, ਤਾਂ ਸਾਡੇ ਕੋਲ ਜਗ੍ਹਾ ਹੈ ਨਹੀਂ ਗੀ ਜੀ। ਜੇ ਜਗ੍ਹਾ ਹੋਵੇ ਤਾਂ ਅਸੀਂ ਇੱਥੇ ਵੀ, ਮਤਲਬ faridkot 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਰੱਖਣ ਵਾਸਤੇ ਪੋਸੀਬਲ। ਮੇਰੇ ਵਾ ਮੇਰੇ ਕੋਲ ਬਹੁਤ ਫੋਨ ਆਉਂਦੇ ਆ, ਕੱਲ੍ਹ ਵੀ ਆਏ ਇੱਕ ਬੱਚੇ, ਦੋ ਬੱਚੇ ਨੇ, ਉਹਨਾਂ ਦੀ ਮਦਰ ਮਰ ਗਈ ਅਤੇ ਉਹ ਕਹਿੰਦੇ ਮੈਡਮ ਤੁਸੀਂ, ਮੈਂ ਕਿਹਾ ਵੀ ਮੈਂ ਰੱਖ ਨਹੀਂ ਸਕਦੀ ਹੈਗੀ ਕਿ ਮੇਰੇ ਕੋਲ ਜਗ੍ਹਾ ਹੈ ਨਹੀਂ ਗੀ। ਠੀਕ ਹੈ ਜੀ। ਅਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਮਜਬੂਰ ਹੋ ਜਾਂਦੀ ਹਾਂ ਕਿ ਉਹ ਮੇਰੇ ਕੋਲ ਜੀ ਰੱਖਣ ਨੂੰ ਜਗ੍ਹਾ ਨਹੀਂ। ਬਸ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਜੀ ਮੇਰੇ ਵੱਧ ਤੋਂ ਵੱਧ ਹੈਲਪ ਕਰਨ ਅਤੇ ਮੈਂ ਜਗ੍ਹਾ ਬਣਾ ਸਕਾਂ, ਇਹਨਾਂ ਵਾਸਤੇ ਸ਼ੈਲਟਰ ਬਣਾ ਸਕਾਂ ਅਤੇ ਵੱਧ ਤੋਂ ਵੱਧ ਇਹਨਾਂ ਦਾ ਹੋਰ ਟਰੀਟਮੈਂਟ ਵਧੀਆ ਤਰੀਕੇ ਨਾਲ, ਹੋਰ ਬੱਚੇ ਜਿਹੜੇ ਗਾਹਾਂ ਦੀ ਗਾਹਾਂ ਵੀ ਮੈਂ ਉਹਨਾਂ ਦੀ ਵੀ ਮਦਦ ਕਰ ਸਕਾਂ। ਨਹੀਂ ਬਸ ਸਰ, ਮੈਂ ਇੰਨੇ ਸਾਲਾਂ ਤੋਂ ਬਸ ਆਹ ਹੁਣ ਮੈਂ ਲੜਕੀ ਮਤਲਬ ਮੇਰੇ ਨਾਲ ਜੁੜੀ ਹੈ ਅਤੇ ਨਹੀਂ ਇੰਨੇ ਸਾਲਾਂ ਤੋਂ ਮੈਂ ਖੁਦ ਆਪਣੇ ਘਰ ਦਾ ਕੰਮ ਵੀ ਸਮੇਟਦੀ ਸੀਗੀ ਅਤੇ ਮੈਂ ਇਹਨਾਂ ਦੀ ਵੀ ਹੈਲਪ। ਹੁਣ ਇਸ ਟਾਈਮ ਤਾਂ ਜੀ ਅਸੀਂ ਹਸਬੈਂਡ ਵਾਈਫ। ਹਾਂ ਸਰ, ਅਸੀਂ ਸਾਰਾ ਟਰੀਟਮੈਂਟ ਕਰਦੇ ਹਾਂ, ਜਿਵੇਂ ਇਹਨਾਂ ਨੂੰ ਮਤਲਬ ਜੇ ਸਕਿਨ ਪ੍ਰੋਬਲਮ ਹੋ ਜਾਂਦੀ ਹੈ ਅਤੇ ਹੋਰ ਬਿ ਬਿਮਾਰ ਹੋ ਜਾਂਦੇ ਆ, ਫਿਰ ਕਈ ਬੱਚੇ ਮਤਲਬ ਇੰਨੀ ਇਹੋ ਜਿਹੀ ਕੰਡੀਸ਼ਨ 'ਚ ਆ ਜਾਂਦੀ ਹੈ, ਇੱਕ ਪਾਰਗੋ ਬਿਮਾਰੀ ਇਹਨਾਂ ਨੂੰ ਲੱਗ ਜਾਂਦੀ ਛੋਟੇ ਬੱਚਿਆਂ ਨੂੰ। ਮੈਂ ਖੁਦ ਵੀ ਆਪਦੇ ਘਰੇ ਪੰਜ ਪੰਜ ਬੱਚੇ ਰੱਖੇ ਆ, ਰੈਸਕਿਊ ਕਰਕੇ ਲੈ ਕੇ ਜਾਂਦੀ ਹਾਂ।
ਹਾਂਜੀ, ਇਹ ਸਰ ਮੈਨੂੰ ਘੱਟੋ ਘੱਟ ਪੱਚੀ ਕਿੱਲੋ ਰਾਈਸ ਰੋਜ਼ ਦੇ ਬਣਦੇ ਨੇ ਮੇਰੇ, ਠੀਕ ਹੈ ਜੀ। ਤੇ ਹਾਂਜੀ, ਤੇ ਬਾਕੀ ਦੁੱਧ ਵਗੈਰਾ ਹੁੰਦਾ, ਢਾਈ ਤਿੰਨ ਲੀਟਰ ਦੁੱਧ ਹੁੰਦਾ, ਰੋਟੀ ਵਗੈਰਾ ਆਉਂਦੀ ਹੈ ਇਹਨਾਂ ਦੀ। ਉਹ ਘਰੇ ਜਿਹੜੇ ਸਟਰੀਟ ਡੋਗ ਆ, ਉਹ ਵੀ ਰੋਟੀ ਖਾਂਦੇ, ਉਹ ਚਾਵਲ ਨਹੀਂ ਖਾਂਦੇ ਹੈਗੇ। ਘੱਟੋ ਘੱਟ ਤਿੰਨ ਕਿੱਲੋ ਆਟਾ ਰੋਜ਼ ਬਣਦਾ। ਮੈਂ ਸਰ ਮੈਨੂੰ ਸਾਢੇ ਦਸ ਕੁ ਗਿਆਰਾਂ ਵੱਜ ਜਾਂਦੇ ਆ। ਇਹ ਤਾਂ ਤੁਹਾਡੇ ਲੜਕੇ ਦੀ ਸਪੀਡ ਤੇ ਹੈ, ਇਹ ਮੇਰੇ ਨਾਲ ਹੁੰਦਾ, ਥੋੜ੍ਹਾ ਜਿਹਾ ਜਲਦੀ ਕਰਵਾ ਦਿੰਦੇ ਨੇ, ਨਹੀਂ ਤਾਂ ਬਹੁਤ ਟਾਈਮ ਲੱਗ ਜਾਂਦਾ। ਕਿਉਂ ਮੈਨੂੰ ਇੱਦਾਂ ਨਹੀਂ ਹੁੰਦਾ ਹੁੰਦਾ ਜੀ, ਮੈਂ ਇਕੱਲਾ ਖਾਣਾ ਪਾ ਕੇ ਨਹੀਂ ਮੁੜਨਾ, ਮੈਨੇ ਦੇਖਣਾ ਹੁੰਦਾ ਵੀ ਕੋਈ ਬੱਚਾ ਆਇਆ ਨਹੀਂ, ਇਹ ਬਿਮਾਰ ਤਾਂ ਨਹੀਂ ਹੈਗਾ, ਫਿਰ ਉਹਨੂੰ ਟਰੀਟਮੈਂਟ ਦੇਣਾ, ਸਾਰਾ ਕੁਛ ਕਰਨਾ।
ਇਸ ਮੌਕੇ ਜਗਦੀਪ ਸਿੰਘ ਵਾਲੀਆ ਨੇ ਦੱਸਿਆ ਹੈ ਕਿ ਉਹ ਇਸ ਕੰਮ ਦੇ ਵਿੱਚ ਆਪਣੀ ਪਤਨੀ ਸੁਖਵਿੰਦਰ ਕੌਰ ਵਾਲੀਆ ਦਾ ਪੂਰੀ ਤਰ੍ਹਾਂ ਸਹਿਯੋਗ ਕਰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਕੁੱਤਾ ਕਿਸੇ ਬਿਮਾਰੀ ਤੋਂ ਪੀੜਤ ਹੈ ਤਾਂ ਉਹ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਉਂਦੇ ਨੇ ਤੇ ਇਹਨਾਂ ਕੁੱਤਿਆਂ ਨੂੰ ਰੈਸਕਿਊ ਕਰਕੇ ਆਪਣੇ ਘਰ ਵੀ ਲੈ ਜਾਂਦੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹਨਾਂ ਕੁੱਤਿਆਂ ਨੂੰ ਵੱਖ-ਵੱਖ ਥਾਂ ਤੇ ਜਾ ਕੇ ਆਪਣੇ ਹੱਥੀਂ ਖਾਣਾ ਵੀ ਖਵਾਉਂਦੇ ਨੇ।
ਮੇਰਾ ਨਾਮ ਮੇਰਾ ਨਾਮ ਜਗਦੀਪ ਸਿੰਘ ਵਾਲੀਆ ਜੀ, ਤੇ ਇਹ ਕੰਮ ਕਰ ਰਿਹਾ, ਬਹੁਤ ਵਧੀਆ ਹੈ। ਪਹਿਲਾਂ ਮੈਂ ਵੀ ਮੈਂ ਵੀ ਇਹੀ ਕਰਦਾ ਕੰਮ, ਮਤਲਬ ਕਿ ਤੇ ਮੈਂ ਦੋ ਸਾਲ ਹੋ ਗਏ, ਪਹਿਲਾਂ ਮੈਂ ਮੇਰੀ ਸ਼ਾਪ ਸੀਗੀ ਤੇ ਹੁਣ ਮੈਂ ਸ਼ਾਪ ਛੱਡ ਦਿੱਤੀ, ਤੇ ਬੱਚੇ ਮਤਲਬ ਕਿ ਮੇਰੇ ਜਿਹੜੇ ਹੈਗੇ ਉਹੀ ਮਤਲਬ ਕਿ ਪੈਸੇ ਭੇਜਦੇ ਆ ਸਾਨੂੰ, ਤੇ ਬਾਕੀ ਜਿੰਨਾ ਹੀ ਖਰਚ ਲੈਂਦੇ ਆ ਘੱਟ ਤੋਂ ਘੱਟ ਖਰਚ ਕੇ, ਤੇ ਬਾਕੀ ਜਿੰਨੇ ਪੈਸੇ ਬਚ ਬਚ ਜਾਂਦੇ ਸਾਡੇ ਕੋਲ, ਅਸੀਂ ਮਤਲਬ ਕਿ ਇਹਨਾਂ ਦੀ ਮਤਲਬ ਕਿ ਰੋਟੀ ਪਾਣੀ ਤੇ ਜਾਂ ਹੋਰ ਖਰਚਿਆਂ ਤੇ ਇਹਨਾਂ ਤੇ ਅਸੀਂ ਖਰਚ ਦਿੰਦੇ ਹਾਂ। ਇੱਦਾਂ ਆਪਣੀ ਸਾਈਟ ਦੇ ਉੱਤੇ ਤੁਸੀਂ ਗੂਗਲ ਦੇ ਉੱਤੇ ਭਰ ਲਓ, ਐਨ ਜੀ ਓ ਦਾ ਨਾਮ ਭਰ ਲਓ, dog help and care society Faridkot, ਜਾਂ faridkot ਨਾ ਵੀ ਭਰੋ, ਪੂਰੇ ਕੱਲੀ dog and help and care society ਭਰ ਲਓ ਗੂਗਲ ਤੇ, ਫਿਰ ਵੀ ਆਪਣਾ ਆ ਜਾਊਗਾ ਜੀ।
ਨਾਲ ਨੰਬਰ ਆ ਜਾਣਾ।
ਕੋਈ ਨੰਬਰ ਵੀ ਹੈਗਾ ਜਿਹੜਾ ਤੁਸੀਂ ਕੰਟੈਕਟ ਕਰੇ ਕਰੋ?
ਹਾਂ ਹਾਂਜੀ ਹਾਂਜੀ, nine triple eight five one two seven double zero.
ਕੀ ਨੰਬਰ ਹੈ ਜਿੱਥੇ ਕੰਟੈਕਟ ਕਰ?
ਇਸ ਜੋੜੇ ਵੱਲੋਂ ਲਵਾਰਸ ਕੁੱਤਿਆਂ ਦੀ ਕੀਤੀ ਜਾ ਰਹੀ ਸੇਵਾ ਤੋਂ ਲੱਗਦਾ ਹੈ ਕਿ ਇਨਸਾਨੀਅਤ ਅੱਜ ਵੀ ਜਿੰਦਾ ਹੈ, ਜਿੱਥੇ ਕਿ ਅੱਜ ਕੋਈ ਕਿਸੇ ਨੂੰ ਪਾਣੀ ਦਾ ਗਲਾਸ ਫੜਾ ਕੇ ਵੀ ਰਾਜੀ ਨਹੀਂ ਹੈ। ਜਿੱਥੇ ਅਕਸਰ ਅਸੀਂ ਆਪਣੇ ਬਾਰੇ ਹੀ ਸੋਚਦੇ ਹਾਂ, ਉੱਥੇ ਹੀ ਇਹ ਜੋੜਾ ਲਵਾਰਸ ਕੁੱਤਿਆਂ ਦੀ ਸੇਵਾ ਕਰਕੇ ਮਿਸਾਲ ਕਾਇਮ ਕਰ ਰਿਹਾ ਹੈ।
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਨੌਂ ਤਿੰਨ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.